ਜੇ ਨੂੰ ਆਪਣਾ ਦੇਸੀ ਮਹੀਨੇ ਕਹਿੰਦੇ ਆ ਨਾਨਕਸ਼ਾਹੀ ਕੈਲੰਡਰ ਉਹਦੀ ਅੱਜ ਸ਼ੁਰੂਆਤ ਹੋ ਰਹੀ ਹੈ ਅੰਗਰੇਜ਼ੀ ਸਾਲ ਪਹਿਲੀ ਜਨਵਰੀ ਤੋਂ ਤੇ ਦੇਸੀ ਸਾਲ ਪਹਿਲੀ ਚੇਤਰ ਤੋਂ ਸ਼ੁਰੂ ਹੁੰਦਾ ਹੈ ਇਸ ਕਰਕੇ ਖਾਲਸਾ ਪੰਥ ਦਾ ਇਹ ਕੈਲੰਡਰ ਦੇ ਸਾਹਬ ਦੇ ਨਾਲ ਅੱਜ ਨਵਾਂ ਸਾਲ ਸ਼ੁਰੂ ਹੋਇਆ ਹੈ ਮੈਂ ਸਭ ਤੋਂ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਨੂੰ ਨਮਸਕਾਰ ਕਰਦੀ ਹਾਂ ਜਿਨ੍ਹਾਂ ਨੇ ਸਾਰੀ ਸੰਗਤ ਇਲਾਕੇ ਦੀ ਤੇ ਆਪਣੇ ਪਰਿਵਾਰ ਦੇ ਸਾਰੇ ਬੱਚਿਆਂ ਵਿੱਚ ਪੰਥ ਦਾ ਪਿਆਰ ਕੁੱਟ-ਕੁੱਟ ਕੇ ਪਰਿਆ ਸਾਡੀਆਂ ਰਗਾਂ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਹੈ ਉੱਥੇ ਧਰਮ ਪ੍ਰਤੀ ਸਾਰਾ ਇਲਾਕਾ ਕੁਰਬਾਨ ਹੋਣ ਨੂੰ ਤਿਆਰ ਹੋ ਜਾਂਦਾ ਹੈ ਜਿਹਾ ਇਹ ਕਹਾਂਗੀ ਮਾਣਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਹੁਤ ਸਤਿਕਾਰਯੋਗ ਮੇਰੇ ਵੀਰ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਸਾਹਿਬ ਸਾਬਕਾ ਮੰਤਰੀ ਸਤਿਕਾਰਯੋਗ ਸਰਦਾਰ ਸੁਜੀਤ ਸਿੰਘ ਜੀ ਰਖੜਾ ਸਾਹਿਬ ਸਾਬਕਾ ਮੰਤਰੀ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਸਾਬਕਾ ਮੰਤਰੀ ਸਰਦਾਰ ਬਡਾਲਾ ਸਾਹਿਬ ਸਾਬਕਾ ਐਮਐਲਏ ਸਰਦਾਰ ਸੁਰਿੰਦਰ ਸਿੰਘ ਜੀ ਪੁੱਲੇਰਾਠਾ ਸਾਹਿਬ ਪਵਨ ਤੀਨੂ ਜੀ ਮੇਰੀਆਂ ਭੈਣਾ ਖਾਸ ਤੌਰ ਦੇ ਉੱਤੇ ਦਿੱਲੀ ਤੋਂ ਬੀਬੀ ਰਣਜੀਤ ਕੌਰ ਜੀ ਪ੍ਰਧਾਨ ਸਾਹਿਬ ਸਪੈਸ਼ਲ ਆਏ ਸਾਰਿਆਂ ਦੇ ਮੈਂ ਨਾਮ ਲਮਾਂਗੀ ਲੰਬੀ ਲਿਸਟ ਹੈ ਬੀਬੀ ਹਰਜਿੰਦਰ ਕੌਰ ਜੀ ਮੈਂਬਰ ਐਸਡੀਪੀਸੀ ਬੀਬੀ ਪਰਮਜੀਤ ਕੌਰ ਜੀ ਲਾਂਡਰਾ ਮੈਂਬਰ ਐਸਡੀਪੀਸੀ ਸਾਰਿਆਂ ਜ਼ਿਲ੍ਹਾ ਦੀਆਂ ਰਹਿ ਚੁੱਕੀਆਂ ਪ੍ਰਧਾਨ ਸਾਹਿਬਾਨਾ ਜਿਨ੍ਹਾਂ ਨੇ ਬਹੁਤ ਵੱਡੀ ਪਾਰਟੀ ਨੂੰ ਸ਼ਕਤੀ ਦਿੱਤੀ ਤਾਕਤ ਦਿੱਤੀ ਉੱਚੇ ਚੇਤੇ ਤੌਰ ਦੇ ਉੱਤੇ ਸਾਰਿਆਂ ਅੱਜ ਲੱਕ ਬੰਨ ਕੇ ਕਮਰ ਕੱਸਾ ਕਰਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨ ਵਾਸਤੇ ਜਿੱਥੇ ਇਕੱਤਰ ਹੋਈਆਂ ਬੀਬੀ ਮੁਖਬੈਲਪੁਰ ਜੀ ਜਿਨ੍ਹਾਂ ਨੇ ਮਨ ਬਣਾ ਲਿਆ ਕਿ ਅਸੀਂ ਘਰ-ਘਰ ਵਿੱਚ ਜਾ ਕੇ ਆਪਣੀ ਪਾਰਟੀ ਦਾ ਅਲਖ ਵੀ ਜਗਾਵਾਂਗੇ ਤੇ ਕੌਮ ਦੇ ਵਾਸਤੇ ਇੱਕ ਬਹੁਤ ਵੱਡਾ ਪੈਗਾਮ ਹੋਵੇਗਾ ਕਿ ਆਓ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰਾ ਲੈ ਬਲਾਏ ਦੇ ਮਹਾਵਾਕ ਅਨੁਸਾਰ ਅਸੀਂ ਅੱਜ ਬੀੜਾ ਚੁੱਕਾਂਗੇ ਕਿ ਜਿਸ ਦਾ ਪਹਿਲਾਂ ਅਸੀਂ ਲਗਾਤਾਰ ਇੱਕ ਇੱਕ ਸਵਾਸ ਦੇ ਨਾਲ ਡੈਡੀਕੇਸ਼ਨ ਦੇ ਨਾਲ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕੀਤਾ ਉਸੇ ਤਰ੍ਹਾਂ ਅਸੀਂ ਕੰਮ ਲਗਾਤਾਰ ਹੋਰ ਵੱਧ ਕੇ ਕਰੀਏ ਪਾਵੇਂ ਬਾਦਲ ਸਾਹਿਬ ਤੁਹਾਡੇ ਮਨ 'ਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ ਅਸੀਂ ਕੱਢ ਦਿੱਤਾ ਪਤਾ ਨਹੀਂ ਰੋਸ ਗਈ ਪਤਾ ਨਹੀਂ ਕੰਮ ਨਹੀਂ ਕਰਦੀ ਆ ਮੇਰੇ ਸਾਰੇ ਗਵਾਹ ਪੰਜਾਬ ਦੇ ਕੱਲੇ ਕੱਲੇ ਥਾਂ ਦੇ ਉੱਤੇ ਜਾ ਕੇ ਕੱਲੇ ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ ਕੱਲੇ ਕੱਲੇ ਲੀਡਰਾਂ ਕੋਲ ਜਾ ਕੇ ਇਹੋ ਹੀ ਵਾਸਤਾ ਪਾਉਂਦੀ ਰਹੀਆਂ ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ ਪਾਰਟੀ ਦਾ ਨੁਕਸਾਨ ਨਾ ਹੋ ਜਾਵੇ ਮੈਨੂੰ ਉਸ ਕੱਲ ਦਾ ਕੋਈ ਗੁੱਸਾ ਨਹੀਂ ਕੋਈ ਗਿਲਾਨੀ ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੋਣ ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਉਹ ਐਕਸ਼ਨ ਲਿਆ ਇਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ ਮੈਂ ਤੇ ਕਹਿੰਦੇ ਆਪਣੀ ਹੀ ਮੈਂ ਹਰ ਚੀਜ਼ ਨੂੰ ਮੈਂ ਆਪਣੀ ਝੋਲੀ ਚ ਪਾਨੀ ਹੈ ਹਰ ਕਮੀ ਨੂੰ ਮੈਂ ਆਪਣੀ ਝੋਲੀ ਚ ਪਾਨੀ ਹੈ ਕਿਉਂਕਿ ਜੇ ਕਿਸੇ ਨੇ ਮੇਰੇ ਖਿਲਾਫ ਕਿਹਾ ਵੀ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ ਮੈਨੂੰ ਕੋਈ ਚਿੰਤਾ ਨਹੀਂ ਨਿੰਦਕ ਹੰਮਰੇ ਕੱਪੜੇ ਧੋਏ ਬੜਾ ਕੁਝ ਕੁਝ ਵਿਅਕਤੀਆਂ ਨੇ ਕਿਹਾ ਪਰ ਬਾਦਲ ਸਾਹਿਬ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਇਸ ਪਰਿਵਾਰ ਕੋਲੋਂ ਨਾ ਕਦੀ ਆਸ ਹੈ ਨਾ ਤੁਸੀਂ ਕਦੀ ਆਪਣੇ ਜੁਬਾਨ ਦੇ ਵਿੱਚੋਂ ਇੱਕ ਸ਼ਬਦ ਬਾਬਾ ਪ੍ਰੇਮ ਸਿੰਘ ਜੀ ਦੀ ਇਹ ਸੇਵਾਦਾਰ ਨੂੰ ਕਿਤੇ ਕਹਿ ਕੇ ਮੈਨੂੰ ਇਹ ਜਿਤਲਾਇਆ ਹੋਵੇ ਕਿ ਮੈਂ ਤੋਂ ਉੱਤੋਂ ਬਾਹਰ ਹੈ। ਟੈਲੀਫੋਨ ਕੀਤੇ ਮੇਰੇ ਵੀਰਾਂ ਨੇ ਬੜੇ ਟੈਲੀਫੋਨ ਕੀਤੇ ਮੇਰੇ ਸਾਥੀਆਂ ਨੇ ਰੋਜ਼ ਅੱਧਾ-ਅੱਧਾ ਘੰਟਾ ਮੇਰੇ ਨਾਲ ਵਿਚਾਰਾ ਕੀਤੀਆਂ ਔਰ ਹਰ ਕੋਈ ਬੈਠਾ ਹੋਇਆ ਇੱਥੇ ਹਰ ਕੋਈ ਤੁਹਾਨੂੰ ਕਹਿ ਸਕਦਾ ਹੈ ਡਾਕਟਰ ਜਲਜੀਤ ਸਿੰਘ ਜੀ ਚੀਮਾ ਵਰਗੇ ਗਵਾਹ ਨੇ ਕਿ ਇੱਕ ਇੱਕ ਵਿਅਕਤੀ ਨੇ ਹੋਇਆ ਮੈਨ ਕਲ ਕਹੀ ਕਿ ਮੇਰੇ ਵੀਰੋ ਅੱਜ ਜੇ ਪਾਰਟੀ ਚ ਕਮੀ ਆਈ ਹੈ ਜਿਨ੍ਹਾਂ ਕਾਰਨ ਨਾ ਕਰਕੇ ਆਈ ਹੈ ਪਰ ਸਾਰੇ ਤਕੜੇ ਹੋ ਕੇ ਅੰਬਲਾ ਮਾਰੀਏ ਸਦਾਕਤਕ ਤੌਰ ਤੇ ਕਮਜ਼ੋਰੀ ਨਹੀਂ ਹੋਣੀ ਚਾਹੀਦੀ ਮੈਂ ਤੁਹਾਡਾ ਬਚਨ ਕਰਦੀ ਹਾਂ ਗੁਰਗੁਰਾਂ ਸਾਹਿਬ ਦੀ ਹਜ਼ੂਰੀ ਚ ਨਾ ਕਦੀ ਸ਼੍ਰੋਮਣੀ ਕਲ ਦਾ ਕਮਜ਼ੋਰ ਹੋਣਦਿਆਂਗੇ ਨਾ ਕੋਈ ਪੰਥ ਦੇ ਸਦੰਤਾ ਵੀ ਕਮਜ਼ੋਰ ਹੋਣਦਿਆਂਗੀ ਉਹ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਸ਼੍ਰੀ ਹਰਮਨਦਾਸ ਸਾਹਿਬ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ 104 ਸਾਲ ਪਹਿਲਾਂ ਬਣੀ 104 ਸਾਲ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਉਹਨੂੰ ਹੋਂਦ ਵਿੱਚ ਲਿਆਉਣ ਵਾਸਤੇ ਵੀ ਬਹੁਤ ਵੱਡੀ ਮਿਹਨਤ ਕੀਤੀ ਬੜੀ ਕੁਰਬਾਨੀ ਕੀਤੀ ਬਾਦਲ ਸਾਹਿਬ 104 ਸਾਲ ਦਾ ਇਤਿਹਾਸ ਹੈ ਤੁਹਾਡੀ ਇਹ ਸੇਵਾਦਾਰ ਦਾ ਮੇਰੇ ਪੁਰਖਿਆਂ ਦਾ ਮੇਰੇ ਬਜ਼ੁਰਗਾਂ ਦਾ ਮਹਾਪੁਰਖਾਂ ਨੇ ਪਹਿਲੇ ਦਿਨ ਤੋਂ ਲੈ ਕੇ ਸ਼ੋਮਨੀ ਗੁਰਦੁਆਰਾ ਪਰੰਦਾ ਕਮੇਟੀ 'ਚ ਲਗਾਤਾਰ 28 ਸਾਲ ਸੇਵਾ ਕੀਤੀ 28 ਸਾਲ ਕਿੰਨਾ ਦੂਰ ਹੋ ਸਕਦੀ ਹੈ ਕਿੰਦਾ ਬਾਹਰ ਨਿਕਲ ਸਕਦੀ ਹੈ ਕਿੰਦਾ ਆਪਣੇ ਜਿਨ੍ਹਾਂ ਨੇ ਖੂਨ ਦੇ ਕਤਰੇ ਬਹਾਏ ਹੋਣ ਜਿਨ੍ਹਾਂ ਨੇ ਸਿੰਧ ਆਪਣੇ ਪਸੀਨਾ ਬਹਾਇਆ ਹੋਵੇ ਉਹ ਇਸ ਦਾ ਦੀ ਸੇਵਾ ਤੱਕ ਦੀ ਬਾਹਰ ਨਹੀਂ ਜਾ ਸਕਦੀ ਸਾ ਸਰ ਪਹਿਲੀ ਵਾਰੀ 1937 ਵਿੱਚ ਐਮਐਲਏ ਦੀ ਚੋਣ ਹੋਈ ਗੈਰੋਂ ਸਾਹਿਬ ਬੈਠੇ ਹੈ ਪਹਿਲੀ ਵਾਰੀ 1937 ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਐਮਐਲਏ ਦੀ ਚੋਣ ਲਈ ਫਿਰ ਦੂਜੀ ਚੋਣ ਪਾਕਿਸਤਾਨ ਦੇ ਵਿੱਚ 1946 ਸ਼ ਫੇ ਚੋਣ ਲੜੀ ਦੋਨਾਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਬਾ ਹਨਾਬ ਸਿੰਘ ਜੀ ਨੇ ਐਮਐਲਏ ਬਣੇ ਮਨਿਸਟਰ ਬਣੇ 1979 ਵਿੱਚ ਬਾਦਲ ਸਾਹਿਬ ਦੇ ਨਾਲ ਵੱਡੇ ਬਾਦਲ ਸਾਹਿਬ ਸਦਾ ਪ੍ਰਕਾਸ਼ ਸਿੰਘ ਜੀ ਬਾਦਲ ਨਾਲ ਔਰ 12 ਸਾਲ ਮੈਂਬਰ ਐਸ்சிਪੀਸੀ ਰਹੇ ਕਿੰਨਾ ਛੱਡ ਸਕਦੇ ਨਹੀਂ ਦੂਰ ਹੋ ਸਕਦੀ ਮਰ ਜਾ ਮਾਗੇ ਪਥ ਨਾਲੋਂ ਕੋਈ ਟੋਟ ਨਹੀਂ ਸਕਦੀ ਸਾਧ ਸੰਗਤ ਜੀ ਇਹ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ ਬੀਬੀ ਜੀ ਫੈਸਲਾ ਕੀ ਹੈ ਚੋਣਾ ਨਗਰ ਪੰਚਾਇਤ ਦੀਆਂ ਆ ਗਈਆਂ ਕਿਉਂ ਚਿੰਤਾ ਕਰਦੇ ਹੋ ਚੋਣਾ ਲੜਾਂਗੇ ਕਿਤੇ ਨਿਸ਼ਾਨ ਕਿੱਥੋਂ ਲਾਗੇ ਕਿੱਥੋਂ ਲਾਓਗੇ ਮੈਂ ਕਿਹਾ ਆਪੇ ਦੇ ਦਊਗਾ ਸਦਾ ਕਮਾਗੀ ਚੀਮਾ ਸਾਹ ਨੂੰ ਬਾਦਰ ਸਾਹਿਬ ਦੇ ਸਾਈਨ ਕਰਾ ਕੇ ਭੇਜ ਦਿਓ ਮੈਨੂੰ ਨਹੀਂ ਦੇਣੀ ਟਿਕਟ ਨਾ ਦਿਓ ਨਗਰ ਪੰਚਾਇਤ ਦੇ ਚੋਣ ਲੜਾਲਾ ਤੁਹਾਨੂੰ ਪਤਾ ਹੋਵੇਗਾ ਨਗਰ ਪੰਚਾਇਤ ਪਿੱਛੇ ਚੋਣਾ ਹੋਈਆਂ ਜੋ ਚੋਣਾ ਹੋਈਆਂ ਪਿਛਲੀ ਵਾਰ ਕੈਪਟਨ ਅਮਰਿੰਦਰ ਸੇਨਾ ਜੋਰ ਲਾਤਾ ਸਾਰੇ ਪੰਜਾਬ ਦੇ ਵਿੱਚ ਹਦਰ ਸਾਹਿਬ ਸਾਰੇ ਪਟਿਆਲੇ ਤੋਂ ਚੱਲ ਕੇ ਜਿੱਤ ਕਿੱਥੇ ਹੋਈ ਆ ਕੇ ਇਸ ਗੇਕੋ ਬਾਗ ਚ ਇੱਕ ਕਮੇਟੀ ਬਣੀ ਸਿਰਫ ਸ਼ੋਮਣੀ ਅਕਾਲੀ ਦਲ ਦੀ ਇੱਕ ਕਮੇਟੀ ਪ੍ਰਧਾਨ ਬੈਠਾ ਹਣਾ ਮੇਰਾ ਇੱਥੇ ਲਾਡਲਾ ਜਿਆ ਆ ਬੈਠਾ ਐਮ ਐ ਐਮ ਐ ਪੜਿਆ ਹੋਇਆ ਸਰਦਾਰ ਜਿੰਦਰ ਸਿੰਘ ਜੀ ਸਾਰੇ ਐਮ ਸੀ ਜਿੱਤ ਕੇ ਇੱਕ ਕਮੇਟੀ ਬਣਾਈ ਕਿਸੇ ਨੇ ਕਾਂਗਸ ਕਿਸੇ ਨੇ ਪੁੱਛਿਆ ਪੱਤਰਕਾਰਾਂ ਨੇ ਜਿੱਦਾਂ ਹੁਣ ਬੈਠੇ ਐ ਕਹਿੰਦੇ ਕੈਪਟਨ ਸਾਹਿਬ ਸਾਰੀਆਂ ਕਮੇਟੀਆਂ ਹਾਰ ਗਈਆਂ ਸਟਾਪੇਜ ਜਾ ਕੇ ਬੇਗੋਣ ਲੱਗਾ ਉਹਨੇ ਕਿਹਾ ਉੱਥੇ ਦਾ ਸਥਾਨ ਬੜਾ ਉੱਚਾ ਹੈ ਮੈਂ ਜਾਣਦਾ ਕਿਸੇ ਦਾ ਸੰਤ ਬਾਬਾ ਪ੍ਰੇਮ ਸਿੰਘ ਜੀ ਸਾਡੇ ਬਜ਼ੁਰਗਾਂ ਨੂੰ ਚੋਣ ਲੜਾਉਂਦੇ ਹੁੰਦੇ ਸੀ ਰਾਜਾ ਜਗਤਵਿੰਦਰ ਸੇ ਉਹਦਾ ਬਾਪ ਦਾ ਬੜਾ ਪਿਆਰ ਸੀ ਸਿਮਰਨ ਜੀ ਸੇ ਮਾਂ ਚੋਣ ਲੜਦੇ ਹੁੰਦੇ ਸੀ ਤਾਂ ਉਸ ਵੇਲੇ ਬਾਬਾ ਜੀ ਕਹਿੰਦੇ ਸੀ ਇੱਕ ਵੋਟ ਤੇ ਇੱਕ ਨੋਟ ਪਾਇਓ ਜੁਗਿੰਦਰ ਸਿੰਘ ਮਾਨ ਨੂੰ ਇੱਕ ਵੋਟ ਤੇ ਇੱਕ ਨੋਟ ਇਹ ਪਰੰਪਰਾ ਹੈ ਸਾਡੇ ਇਲਾਕੇ ਦੀ ਇਹ ਪਰੰਪਰਾ ਹੈ ਸਤਬਾਬਾ ਪ੍ਰੇਮ ਸਿੰਘ ਸੇਵਕਾਂ ਦੀ ਇਹ ਪਰੰਪਰਾ ਹੈ ਕਿ ਕਦੀ ਇਹਨਾਂ ਨੇ ਮੇਰੇ ਕੋਲ ਬੋਝ ਹੀ ਨਹੀਂ ਪਾਇਆ ਔਰ ਮੈਂ ਸੱਚ ਕਹਨੀ ਹੈ ਗੁਰੂਗਰਾਸ ਸਾਹਿਬ ਦੀ ਹਜ਼ੂਰੀ ਚ ਕਿ ਪੀਪੀ ਜ਼ਗੀਰ ਕਨ ਕੋਈ ਚਿੰਤਾ ਨਹੀਂ ਹੁੰਦੀ ਨਾ ਕੋਈ ਇੰਡਸਟਰੀ ਹੈ ਨਾ ਕੋਈ ਫੈਕਟਰੀ ਹੈ ਨਾ ਕੋਈ ਮਾਲ ਹੈ ਨਾ ਕੋਈ ਸ਼ੈਲਰ ਹੈ ਬਾਦਲ ਸਾਹਿਬ ਅ ਸਾਰਾ ਕੋਈ ਸੰਗਤ ਦਾ ਪਿਆਰ ਹੈ ਕਿ ਚੋਣਾ ਲੜਦੀ ਵੀ ਹੈ ਚੋਣਾ ਜਿੱਤਦੀ ਵੀ ਹੈ ਤੇ ਇਹਨਾਂ ਨੇ ਜਿੰਨਾ ਸਾਥ ਦਿੱਤਾ ਕਦੀ ਮੇਰੇ ਤੇ ਬੋਝ ਨਹੀਂ ਪਿਆ ਕਿਉਂ ਕਿ ਮੈਨੂੰ ਮਨ ਚ ਬਸਾਇਆ ਹੋਇਆ ਦੋ ਚਾਰ ਬੰਦਿਆਂ ਨੂੰ ਥੋੜੇ ਜਿਹਾ ਸ਼ਰਤਾਂ ਦੀ ਲੋਕਾਂ ਨੇ ਹੱਥ ਲਾਤਾ ਬਾਤ ਜੀ ਦੇਤੀ ਤੁਸੀਂ ਚੱਕੋ ਚੰਡਾ ਆ ਕੋਈ ਨਹੀਂ ਹਿਲਿਆ ਮੇਰਾ ਵਰਕਰ ਕੋਈ ਹਿਲਿਆ ਨਹੀਂ ਕਹਿੰਦੇ ਨਹੀਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸੇਵਾ ਕੀਤੀ ਅਕਾਲੀ ਦਲ ਚ ਰਹਾਗੇ ਲੇਕਿਨ ਜਦ ਤੱਕ ਬੀਬੀ ਜੀ ਅੱਗੇ ਨਹੀਂ ਲੱਗਣਗੇ ਅਸੀਂ ਘਰ ਵਿੱਚ ਬੈਠਾਂਗੇ ਮਯੂਸ ਸਨ ਬੜੀ ਚਿੰਤਾ ਸੀ ਮਾਂਚੇ ਨਾ ਦੇ ਪਰ ਮੈਂ ਇੱਕੋ ਗੱਲ ਕਹਿੰਦੀ ਸੀ ਚਿੰਤਾ ਨਾ ਕਰੋ ਸਤਾਈ ਦੀ ਚੋਣ ਆਉਣੀ ਹੈ ਲੜਾਂਗੀ ਨਾ ਵੀ ਬਾਦ ਸਾਹਿਬ ਟਿਕ ਦੇਣਗੇ ਆਜ਼ਾਦ ਲੜਾਂਗੀ ਨਾ ਟਕੜ ਦੇਣਗੇ ਨਾ ਸਹੀ ਆਜ਼ਾਦ ਨਾਲ ਲੜਾਂਗੀ ਮੈਨੂੰ ਪਤਾ ਸੀ ਲੋਕਾਂ ਨੂੰ ਪਤਾ ਕਰ ਲਈ ਹੈ ਵੋਟਾਂ ਪਾ ਹੀ ਦੇਣਗੇ ਪਹਿਲਾਂ ਪਿੱਛੇ ਦੀ ਵਾਰੀ ਤੇ ਮੈਂ ਹਾਰੀ ਗਈ ਸੀ ਕਿਹੜੀ ਗੱਲ ਹੈ ਸਭ ਮੇਰਾ ਜੀ ਕਹਦਾ ਮੈਂ ਬਹੁਤ ਗੱਲਾਂ ਕਰਾਂ ਪਰ ਮੈਂ ਹੁਣ ਕਰ ਨਹੀਂ ਆਣੀ ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜਾ ਥੋੜਾ ਮੰਨਣਾ ਜਿਹੜਾ ਜੋ ਮੈਂ ਬੋਲਣ ਲਈ ਹੈ ਥੋੜਾ ਥੋੜਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹ ਜੀ ਗੱਲ ਨਾ ਕਰ ਲਈ ਕਰ ਨਹੀਂ ਕਰਦੀ ਮੈਨੂੰ ਪਤਾ ਇਹਦਾ ਦਸ ਬਾਤ ਹੈ ਕਿਉਂਕਿ ਮਹਿਸੂਸ ਕਰਦੇ ਹੁੰਦੇ ਐ ਇਹ ਮਹਿਸੂਸ ਬਹੁਤ ਸ਼ੇਦੀ ਕਰ ਜਾਂਦੇ ਬਹੁਤ ਸ਼ੇਦੀ ਪ੍ਰਧਾਨ ਵੀ लाड़ ਲਾ ਅਸੀਂ ਵੀ लाड़ ਲੇ ਅਸੀਂ ਐ ਹੀ लाड़ ਲੇ ਇੱਕ ਦੂਜੇ ਨੂੰ ਸਤਕਾਰ ਵੀ ਬਹੁਤ ਕਰਦੇ ਐ ਪਿਆਰ ਵੀ ਬਹੁਤ ਕਰਦੇ ਐ ਤੇਕ ਦੂਜੇ ਦਾ ਖੁਸ਼ ਵੀ ਭੜੇ ਹੁੰਨੇ ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ ਅੱਠਾ ਕਿ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ ਮੈਂ ਕੀ ਕਹ ਲੈ ਜੈਪੁਰ ਸੀਮੈਂ ਕਹਿੰਦੇ ਉਦਾਂ ਹੀ ਜਦਾਂ ਨਰਜੀ ਜੀ ਮਰ ਜਾਂਦੀ ਤੁਸੀਂ ਬਾਵਾ ਪਿਆਰ ਦੀਆਂ ਗੱਲਾਂ ਕਰਦੇ ਸੀ ਸੋ ਸਾਡਾ ਅਸੀਂ ਵੱਖਰੇ ਹੋ ਨਹੀਂ ਸਕਦੇ ਕਾਰਨ ਪਾਈ ਲੋਕੀ ਨਹੀਂ ਸੀ ਮੰਨਦੇ ਤਾਂ ਇਹ ਕਹਿੰਦੇ ਸੀ ਬੀਬੀ ਬੀਬੀ ਕਿੱਥੇ ਛੱਡ ਸਕਦੀ ਐ ਬੀਬੀ ਨਹੀਂ ਵੱਖਰੀ ਹੋ ਸਕਦੀ ਬਾਦਲ ਸਾਹਿਬ ਇੱਕੋ ਬੇਨਤੀ ਐ ਅੰਦਰਦਰ پارٹی ਦਾ ਦਰਦ ਹੈ ਅੰਦਰ ਉਸ ਧਾਰਮਿਕ ਸੰਸਥਾ ਦਾ ਦਰ ਹੈ ਮੇਰੀ ਸ਼੍ਰੋਮਣੀ ਕਮੇਟੀ ਕਾਮ ਦੀ ਸ਼੍ਰੋਮਣੀ ਕਮੇਟੀ ਕਮਜ਼ੋਰ ਨਾ ਹੋਵੇ ਇਹ ਤੁਹਾਡੀ ਜ਼ਿੰਮੇਵਾਰੀ ਹੈ ਮੈਂ ਇੱਥੇ ਨਹੀਂ ਕੁਝ ਵੀ ਕਹਿਣਾ ਅੰਦਰ ਵਰਕੇ ਤੁਹਾਡਾ ਸਭ ਵਾਸਤੇ ਪਾਉਂਗੀ ਪਹਿਲਾਂ ਵੀ ਪਾਉਂਦੀ ਰਹੀ ਹਾਂ ਹੁਣ ਵੀ ਪਾਉਂਗੀ ਤੁਸੀਂ ਮੈਨੂੰ ਪਤਾ ਹੈ ਤੁਸੀਂ ਚਿੰਤਾ ਕਰਦੇ ਹੋ ਤੁਹਾਡੇ ਮਨ 'ਚ ਹੈ ਪਾਰਟੀ ਕਮਜ਼ੋਰ ਹੋਈ ਤੁਸੀਂ ਕਹਿੰਦੇ ਹੁੰਨੇ ਆ ਨੱਕ ਦੀ ਸੇਧ ਨਾਲ ਟੱਕੜੀ ਦਿਸਦੀ ਹੈ ਨਹੀਂ ਕਮਜ਼ੋਰ ਹੋਣੀ ਚਾਹੀਦੀ ਸਾਸ ਸਿੰਘ ਜੀ ਆਓ ਆਉਣ ਵਾਲੇ ਸਮੇਂ 'ਚ ਜੇ ਮੈਂ ਜੇ ਤੁਹਾਡੀ ਸੇਵਾ ਦਾ ਦੇ ਕੋਈ ਸ਼ਬਦ ਬਦ ਘਟ ਬੋਲ ਲਿਆ ਹੋਵੇ ਕੋਈ ਤੁਹਾਡੀ ਸ਼ਾਨ ਦੇ ਖਿਲਾਫ ਬੋਲ ਲਿਆਵੇ ਕੋਈ ਤੁਹਾਡੀ ਇੱਜ਼ਤ ਦੇ ਸਤਕਾar ਦੇ ਖਿਲਾਫ ਬੋਲ ਲਿਆ ਹੋਵੇ ਮੈਂ ਖੇਮਾਲੀ ਚਾਚਾ ਕਿਉਂਕਿ ਕਈ ਵਾਰੀ ਬਲਬਲੇ ਹੁੰਦੇ ਆ ਬਹੁਤ ਕੁਝ ਕਹਿ ਜੀਦਾ ਤੁਸੀਂ ਮਹਿਸੂਸ ਨਹੀਂ ਕਰੋਗੇ ਮੈਂ ਆਪਣੀ ਸਾਰੀ ਸੰਗਤ ਕੋਲ ਖੀਮਾਂ ਦੀ ਚਾਚਕ ਮੇਰੀਆਂ ਭੈਣਾਂ ਬਰਸਾਬ ਬੜੀ ਮੇਰੇ ਮਨ ਤੇ ਬੋਸ ਸੀ ਘਰ ਬੈ ਗਈਆਂ ਮੈਂ ਕਿਹਾ ਨਹੀਂ ਨਹੀਂ ਬੈਣ ਦੇਣਾ ਸਾਰੇ ਚੱਲੋ ਅੱਜ ਸਾਰਾ ਕਾਫਲਾ ਆਇਆ ਕਹਿਣ ਲੱਗੇ ਨਾ ਜਦੋਂ ਪਾਰਟੀ ਛੱਡਣੀ ਹੀ ਨਹੀਂ ਜਦੋਂ ਕਾਲੀਦਲ ਛੱਡਣਾ ਹੀ ਨਹੀਂ ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ ਕਾਲੀਦਲ ਦਾ ਹੀ ਕਰਨਾ ਹੈ ਤੇ ਸਾਰੇ ਚਲੋ ਕਾਫਲਾ ਬਣ ਕੇ ਤੁਰੀਏ ਜਿਹਦਾ ਚੀਮਤ ਸਾਹਿਬ ਨੇ ਕਿਹਾ ਅੱਜ ਕਾਫਲਾ ਬਣ ਕੇ ਤੁਰਨ ਲੱਗੇ ਤਕੜੇ ਹੋ ਕੇ ਤੁਰਾਂਗੇ ਤੇ ਮੈਨੂੰ ਆਸ ਹੈ ਸਰਦਾਰ ਸਤਪਾਲ ਸਿੰਘ ਰਿਚੀ ਬਾਲ ਸਹੋ ਦਾ ਮੇਰੇ ਸੰਗਤਾਂ ਦਾ ਤੁਸੀਂ ਸਬਰ ਕਿੱਥੇ ਤੱਕ ਦੇਖੋਗੇ ਕਿੱਥੇ ਤੱਕ ਦੇਖੋਗੇ ਸਰਦਾਰ ਸਤਪਾਲ ਸਿੰਘ ਰਿਚੀ ਜੋਰ ਲਾ ਕੇ ਮਰਗੇ ਸਾਰੇ ਚੱਲ ਬੀਬੀ ਜਗੀਰ ਕੌ ਦਾ ਇਲਾਕਾ ਸਾंभ ਧੰਨਵਾਦ ਰਿਚੀ ਸਾਹਿਬ ਖੜੇ ਹੋ ਜਰਾ ਕਹਿੰਦਾ ਹੋ ਨਹੀਂ ਸਕਦਾ ਬਾਬਾ ਜੀ ਦਾ ਅਸਥਾਨ ਛੱਡ ਦਈਏ ਹੋ ਨਹੀਂ ਸਕਦਾ ਪਰ ਜਿਹੜੇ ਸ਼ਰਾਰਤੀ ਸੀ ਬਾਰੋ-ਬਾਰੋ ਲੁੱਤੀਆਂ ਲਾਉਣ ਵਾਲੇ ਉਹ ਇੰਚਾਰਜ ਲੱਗਣ ਨੂੰ ਭੱਜ ਪਏ ਜਿਹੜੇ ਮਗਰ ਭਾਵੇਂ ਕੋਈ ਫੋਵੇ ਜਾਣਾ ਹੋਵੇ ਬਾਦਲ ਸਾਹਿਬ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫੜਕਣ ਦਿੱਤੀ ਚਿੜੀ ਫੜ ਕਿੱਦਾਂ ਜਾਵੇ ਇੱਥੇ ਚਿੜੀ ਨਹੀਂ ਫੜਕ ਸਕਦੀ ਸਾਡੇ ਸਾਰੇ ਵਰਕਰ ਇਕੱਠੇ ਐ ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ ਮਤ ਸੋਚਿਓ ਕਿ ਕਿਸੇ ਨੂੰ ਨੀਮਾ ਦਿਖਾਉਣ ਵਾਸਤੇ ਬੀਬੀ ਜ਼ਗੀਰ ਕਾ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਬਾਗ 150 ਇਹ ਮੈਂ ਕਹਿ ਸਕਦੀ ਐ ਅਕਾਲੀ ਦਲ ਇਸ ਸਥਾਨ ਤੋਂ ਬਿਨਾਂ ਜਿਤਨਾ بڑا ਔਖਾ ਐ ਭਾਵੇਂ ਜੋ ਮਰਜੀ ਹੋਵੇ ਤਾਂ ਇਸ ਤਪਾਲ ਸਿਚੀ ਨੇ ਕਿਹਾ ਜਿੱਤੇਗਾ ਤਾਂ ਇਸ ਸਥਾਨ ਤੋਂ ਜਿੱਤੇਗਾ ਜਿੱਤੇਗਾ ਤਾਂ ਇੱਥੋਂ ਹੀ ਤਕੜਾ ਹੋਏਗਾ ਨਹੀਂ ਤਾਂ ਨਹੀਂ ਜਿੱਤ ਸਕਦਾ ਕਿਉਂਕਿ ਪੰਥ ਦੀ ਇਹ ਜਮਾਤ ਤੁਰਾ ਐ ਇਹ ਤੁਰਾ ਉਹਨਾਂ ਸ਼ਰਤਾਂ ਪਿੱਛੇ ਲਾ ਕੇ ਕੋਈ ਗੱਲ ਨਾ ਸੋਚਿਆ ਕਰੋ ਉਤੇ ਲੋਕ ਇੱਥੇ ਹਰ ਇਲਾਕਿਆਂ ਦੇ ਵਿੱਚ ਚੋਂਦੇ ਐ ਕਿ ਕੋਈ ਇੱਥੇ ਗਰੁੱਪ ਬਣਾਉਣਾ ਗਰੁੱਪ ਨਾ ਬਣਿਓ ਅਸੀਂ ਬਰਦਾਸ਼ਤ ਨਹੀਂ ਕਰਨਾ ਅਸੀਂ ਕਰ ਹੀ ਨਹੀਂ ਸਕਦੇ ਇੱਥੇ ਸਭ ਇਕੱਠੇ ਇੱਕ ਝੰਡੇ ਥੱਲੇ ਖਾਲਸਾ ਪੰਥ ਦੇ ਝੰਡੇ ਥੱਲੇ ਸੰਤ ਬਾਬਾ ਪ੍ਰੇਮ ਸਿੰਘ ਦੇ ਝੰਡੇ ਥੱਲੇ ਔਰ ਸ਼ੋਮਨੀ ਕਲਦਾ ਦੇ ਝੰਡੇ ਥੱਲੇ ਬਾਕੀ ਗੱਲਾਂ ਤੁਹਾਡਾ ਅੰਦਰ ਬੈਠ ਕੇ ਕਰ ਲਾਂਗੇ ਇੱਕ ਮੈਂ ਕਹਿਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿਣੀ ਹੈ ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ ਕੋਈ ਪਦਵੀ ਦੀ ਮੰਗ ਨਹੀਂ ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ ਕਈ ਮੈਨੂੰ ਪੁੱਛਦੇ ਐ ਕਿਹੜੀਆਂ-ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ ਕੋਈ ਸ਼ਰਤ ਨਹੀਂ ਕੋਈ ਸ਼ਰਤ ਨਹੀਂ ਮਾਲ ਸਾਬ ਪਾਰਟੀ ਦੇ ਸੀ ਪਾਰਟੀ ਦੇ ਹਾਂ ਪਰ ਪਾਰਟੀ ਅਕਾਲੀ ਸੀ ਅਕਾਲੀ ਸੀ ਅਕਾਲੀ ਹਾਂ ਅਕਾਲੀ ਰਹਾਂ ਤੇ ਇਹੀ ਨਾਰਾ ਰਿਆ ਸਰ ਹਰ ਇੱਕ ਦਾ ਇਸ ਕਰਕੇ ਅੱਜ ਤੁਸੀਂ ਮਾਨ ਦੇਣ ਆਏ ਹੋ ਸਤਿਕਾਰ ਦੇਣ ਆਏ ਹੋ ਜੋ ਤੁਸੀਂ ਕੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ ਇੱਥੇ ਤੀਰ ਬੱਗਾ ਬੰਕਦਾ ਸੀ ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ ਸਿਰ ਮਾਣ ਸੰਸਥਾ ਸ਼੍ਰੋਮਣੀ ਕਮੇਟੀ ਅਸੀਂ ਉਹਦੀ ਸੇਵਾ ਕਰਦੇ ਹੋਈਏ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ ਤਾਕਤ ਹੋਵੇ ਉਹ ਮਾਫੀਆ ਨਾ ਮੰਗੇ ਇਨਾ ਕੋ ਬਲ ਤੇ ਤਾਕਤ ਸਾਡੇ ਕੋਲ ਹੋਵੇ ਬਸ ਇਹੀ ਮੇਰੀ ੀਚ ਹੈ ਇਹੀ ਮੇਰੀ ੀਚ ਹੈ ਮੈਂ ਨਹੀਂ ਪ੍ਰਦਰਸ਼ ਕਰ ਸਕਿਆ ਕਿਉਂਕਿ ਇਸ ਪਦਵੀ ਦੀ ਬੜਾ ਉੱਚੀ ਸੁੱਚੀ ਕਰਤਾਰ ਦੀ ਥਾਂ ਹੈ ਇਹਨੂੰ ਹਮੇਸ਼ਾ ਸੀ ਉੱਚਾ ਬਣਾਉਣਾ ਤਕੜਾ ਬਣਾਉਣਾ ਕੋਈ ਲਾਲਚ ਨਹੀਂ ਕੋਈ ਕੁਛ ਨਹੀਂ ਸੇਵਾ ਦਰਮਨ ਕੇ ਕੰਮ ਕਰਾਂਗੀ ਵਰਕਰ ਵਰਕੇ ਕਰਾਂਗੀ ਅੱਗੇ ਤੁਹਾਡੀਆਂ ਮਰਜ਼ੀਆਂ ਨੇ ਜਿੱਥੇ ਡਿਊਟੀ ਲਾਓਗੇ ਡੈਡੀਕੇਸ਼ਨ ਨਾਲ ਸincereity ਦੇ ਨਾਲ ਨਾ ਵੀ ਲਾਉਗੇ ਤਾਂ ਵੀ ਕਰ ਕਰ ਜਾ ਕੇ ਅਸੀਂ ਬਣਾ ਲਿਆ ਇੱਕ ਪੰਥਕ ਸੰਵਾਦ ਅਸੀਂ ਹਰ ਜ਼ਿਲ੍ਹੇ 'ਚ ਰਚਾਉਣ ਜਾ ਰਹੇ ਆਂ ਬੀਬੀਆਂ ਨੇ ਐਸੀ ਇੱਕ ਦਿਨ ਬਣਾਇਆ ਪੰਥਕ ਸੰਵਾਦ ਹੁਣ ਇੱਕੋ ਗੱਲ ਕਹਿ ਦਈਏ ਸਾਰੇ ਲੀਡਰਾਂ ਨੂੰ ਐਵੇਂ ਨਾ ਰੋਕਦੇ ਰਿਆ ਕਰਨ ਇਹ ਬੀਬੀ ਆਉਣੀ ਆ ਤਾਂ ਕਿਤੇ ਜਾਇਓ ਨਾ ਕਹਿ ਦਿਓ ਉਹਨਾਂ ਨੂੰ ਪੰਥਕ ਸੰਵਾਦ ਦੇ ਵਿੱਚ ਪਤਧੀਆਂ ਗੱਲਾਂ ਸਮਾਜ ਦੀਆਂ ਗੱਲਾਂ ਕਿੱਦਾਂ ਸਹੀ ਰਾਜਨੀਤੀ ਹੋਵੇ ਉਹਦੀਆਂ ਗੱਲਾਂ ਨਸ਼ੇ ਦੇ ਖਿਲਾਫ ਗੱਲਾਂ ਅੱਜ ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ ਉਹਦੇ ਸਬੰਧ ਵਿੱਚ ਅਸੀਂ ਪੰਥਕ ਸੰਵਾਦ ਸਾਰੀਆਂ ਬੀਬੀਆਂ ਨੇ ਮੰਨ ਬਣਾਇਆ ਅਸੀਂ ਲਹਿਰ ਬਣ ਕੇ ਚਲਾਵਾਂਗੇ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ ਬਹੁਤ ਧੰਨਵਾਦ ਜੀ ਆਇਆਂ ਨੂੰ ਤੁਹਾਨੂੰ ਮੈਂ ਸਾਰਿਆਂ ਨੂੰ ਸ਼ਾਮਲ ਕਰਨੇ ਹੁਣ ਕਹਿੰਦੇ ਬੀਬੀ ਸ਼ਾਮਲ ਹੋ ਰੇ ਮੈਂ ਕਹਿੰਦਾ ਮੈਂ ਸ਼ਾਮਲ ਕਰਨੇ ਤੁਹਾਨੂੰ ਕਿਉਂਕਿ ਮੈਨੂੰ ਗੱਲ ਯਾਦ ਆ ਗਈ ਇੱਕ ਐ ਤੇ ਸ਼ੁਗਲਾਰੀ ਹੈ ਜਿਹਦਾ ਇਹਨੇ ਸੁਣਾਈ ਕਹਿੰਦੇ ਕੋਈ ਰਾਜਾ ਸੀ ਕਹਿੰਦਾ ਕੋਈ ਡੈਡੀਕੇਟਰ ਜਿਆ ਬੜੀਆ ਸਿਆਣਾ ਜਿਆ ਕੋਈ ਲਿਆਓ ਸੇਵਾਦਾਰ ਉਹ ਕੰਮ ਲਈਏ ਤੇ ਕੋਈ ਸਿਆਣਾ ਸੀ ਸ਼ਰਨਜੀਤ ਢਿੱਲੋਂ ਵਰਗਾ ਉਹ ਕਹਿੰਦਾ ਜੀ ਆਹ ਬੜਾ ਸਿਆਣਾ ਬੰਦਾ ਵਿਦਵਾਨ ਹੈ ਇਹਨੂੰ ਲੈ ਚੋ ਇਹਨੂੰ ਰੱਖੋ ਬੜਾ ਕੰਮ ਦੇਵੇਗਾ ਕਹਿੰਦੇ ਅੱਛਾ ਰੱਖ ਲਿਆ ਕਹਿੰਦੇ ਇਹਨੂੰ ਘੋੜਿਆਂ ਦੇ ਤਬੀਲੇ ਵਿੱਚ ਰੱਖਿਓ ਇਹ ਘੋੜਿਆਂ ਦੀਆਂ نسلਾਂ ਦੀ ਸੇਵਾ ਕਰੇਗਾ ਜੇ ਤਾਂ ਤੁਹਾਡੇ ਕੋਲ ਤਬੀਲਾ ਬੜਾ ਵੱਡਾ ਹੈ ਕਹਿੰਦੇ ਉੱਥੇ ਰੱਖ ਲਿਓ ਉਹ ਕਹਿੰਦਾ ਜੀ ਸੇਵਾ ਕੀਤੀ ਦੋ ਚਾਰ ਦਿਨਾਂ ਬਾਅਦ ਤੇ ਉਹ ਜਿਹੜਾ ਬੰਦਾ ਸੀ ਨਾ ਨੌਕਰ ਉਹ ਕਹਿੰਦਾ ਘੋੜਾ ਜਿਹੜਾ ਫੇਵਰੇਟ ਹੈ ਨਾ ਰਾਜੇ ਦਾ ਉਹ ਨਸਲੀ ਹੈ ਨੀ ਨਸਲੀ ਹੈ ਨਾ ਅਸਲੀ ਹੈ ਘੋੜਾ ਹੀ ਹੈ ਪਰ ਨਸਲੀ ਹੈ ਨੀ ਰੋਲਾ ਪੈ ਗਿਆ ਕਹਿੰਦੇ ਅਸਲੀ ਤੇ ਨਸਲੀ ਦਾ ਕੀ ਫਰਕ ਕਹਿੰਦਾ ਰਾਜੇ ਨੇ ਬੁਲਾਇਆ ਕਹਿੰਦਾ ਗੱਲ ਕੀ ਹੈ ਵੀ तू ਕਹਿੰਦਾ ਘੋੜਾ ਮੇਰਾ ਕਹਿੰਦਾ ਜਿਹੜਾ ਫੇਵਰੇਟ ਹੈ ਇਹ ਅਸਲੀ ਨਸਲੀ ਹੈ ਨਹੀਂ ਕਹਿੰਦਾ ਨਸਲੀ ਦਾ ਨਾ ਜਿਸ نسل ਦਾ ਰਾਜੇ ਨੇ ਫੇਵਰੇਟ ਘੋੜਾ ਬਣਾਇਆ ਸੀ ਉਹ ਹੈ ਨਹੀਂ ਕਹਿੰਦਾ ਮਤਲਬ ਕਹਿੰਦਾ ਲਿਆਓ ਵੀ ਪਤਾ ਕਰੋ ਮੈਂ ਤੇ نسل ਮੰਗੀ ਸੀ ਕਹਿੰਦੇ ਜੀ ਉਹਨੂੰ ਪਤਾ ਕੀਤਾ ਜਿਹਦੇ ਕੋਲ ਲਿਆਂਦਾ ਸੀ ਉਹ ਕਹਿੰਦੇ ਜੀ ਘੋੜਾ ਜਿਹੜਾ ਸੱਚੀ ਮੁੱਚੀ ਹੈ ਦੂਜੀ نسل ਦਾ ਸੀ ਸਾਨੂੰ ਮਿਲਿਆ ਨਹੀਂ ਸੀ ਕਹਿੰਦਾ ਤੈਨੂੰ ਕਿੱਦਾਂ ਪਤਾ ਲੱਗਾ ਕਹਿੰਦੇ ਪਤਾ ਇਦਾਂ ਲੱਗਾ ਕਿ ਜਿਹੜਾ ਇਹ ਘੋੜਾ ਆਮ ਤੌਰ ਤੇ ਮੂੰਹ ਤਾਂ ਨੁਝਕ ਕੇ ਖਾਂਦਾ ਹੈ ਖੁਰਾਕ ਜਿਹੜੇ ਖਾਂਦਾ ਨਾ ਖਾਣਾ ਉਹ ਚਾਰਾ ਉਹ ਉੱਪਰ ਨੂੰ ਮੂੰਹ ਕਰਕੇ ਖਾਂਦਾ ਜਦ ਨਸਲ ਦਾ ਹੋਵੇ ਘੋੜਾ ਤੇ ਇਹ ਘੋੜਾ ਨਾ ਥੱਲੇ ਨੂੰ ਮੂੰਹ ਕਰਕੇ ਖਾਂਦਾ ਕਿਉਂਕਿ ਖੋਤੇ ਦੀ ਨਸਲ ਹੈ ਇਹ ਖੋਤੇ ਵਰਗਾ ਉਹ ਕਹਿੰਦੇ ਅੱਛਾ ਇਹ ਨਾ ਬੜਾ ਸਿਆਣਾ ਵੀ ਇਹਨੂੰ ਨਾ ਮਠਾਈਆਂ ਮੁੱਠੀਆਂ ਦੋ ਇਹਨੂੰ ਵੰਡੋ ਪਦਾਰਥ ਫਿਰ ਉਹ ਕਹਿੰਦਾ ਦੂਜੇ ਤੀਜੇ ਦਿਨ ਫੇਰ ਗੱਲ ਚੱਲ ਪਈ ਕਹਿੰਦਾ ਜਿਹੜੇ ਰਾਜੇ ਦੀ ਰਾਣੀ ਹੈ ਨਾ ਇਹ ਨਸਲੀ ਹੈ ਨਹੀਂ ਇਹ ਅਸਲੀ ਤੇ ਹੈ ਰਾਣੀ ਹੈ ਪਦ ਨਸਲ ਦੀ ਦੀ ਕਹਿੰਦੇ ਕਿਦਾਂ ਕਹਿੰਦਾ ਇਹ ਤੇ ਹੋਰ ਨਹੀਂ ਸਕਦਾ ਮੈਂ ਰਾਜੇ ਦੇ ਘਰੋਂ ਲੈ ਕੇ ਆਇਆ ਉਹ ਕਹਿੰਦੇ ਜੀ ਪਤਾ ਕਰੋ ਗੱਲ ਕੀ ਹੈ ਇਹਦੀ ਮਾਂ ਨੂੰ ਪੁੱਛੋ ਉਹਨਾਂ ਕਿਹਾ ਵੀ ਤੇਰੀ ਕੁੜੀ ਜਿਹੜੀ ਸੀ ਉਹ ਤੁਹਾਡੀ ਕੁੜੀ ਨਹੀਂ ਕਹਿੰਦੇ ਨਹੀਂ ਕਹਿੰਦੇ ਕਿਦਾਂ ਕਹਿੰਦੇ ਅਸੀਂ ਕੋਈ ਨਾ ਕੰਮ ਕਰਦਾ ਸੀ ਬੰਦਾ ਤੇ ਉਹਦੇ ਕੋਲੋਂ ਅਸੀਂ ਲਈ ਸੀ ਸਾਡੇ ਬੱਚਾ ਨਹੀਂ ਸੀ ਤੇ ਫਿਰ ਉਹ ਟਾੜੇ ਨਾਲ ਵਿਆਹ ਦਿੱਤੀ ਤੇ ਉਹ ਰਾਣੀ ਬਣ ਗਈ ਕਹਿੰਦਾ ਤੈਨੂੰ ਕਿੱਦਾਂ ਪਤਾ ਲੱਗਾ ਕਹਿੰਦਾ ਜਦ ਰਾਣੀਆਂ ਹੁੰਦੀਆਂ ਨਾ ਉਹ ਮਹਿਲਾ ਚ ਸਤਕਾਰ ਨਾਲ ਖਾਂਦੀਆਂ ਪਿੰਦੀਆਂ ਇਹ ਅੰਦਰ ਵਰਕੇ ਚੋਰੀ ਖਾਂਦੀ ਹੈ ਮੈਨੂੰ ਪਤਾ ਲੱਗ ਗਿਆ ਕਿ ਨਸਲੀ ਨਹੀਂ ਹੈ ਹੈ ਅਸਲੀ ਹੈ ਪਰ ਨਸਲੀ ਹੈ ਨਹੀਂ نسل ਜਿਹੜੀ ਹੁੰਦੀ ਉਹ ਵੱਖਰੀ ਹੁੰਦੀ ਫਿਰ ਉਹ ਕਹਿੰਦੇ ਕਿ ਹੁਣ ਅਗਲੀ ਗੱਲ ਥੋੜੇ ਚਿਰ ਬਾਅਦ ਦੋ ਚਾਰ ਦਿਨਾਂ ਨੂੰ ਰੌਲਾ ਪਾਤਾ ਕਹਿੰਦਾ ਜਦ ਰਾਜਾ ਨਾ ਰਾਜਾ ਇਹ ਵੀ ਨਸਲੀ ਨਹੀਂ ਨਸਵੀ ਨੇ ਮਨੇ ਰਾਜੇ ਦੇ ਵੀ ਨਸਦ ਨਹੀਂ ਇੱਕ ਦਿਨ ਸਾ ਰਾਜਾ ਬੜਾ ਹਰਾਨ ਹੋਇਆ ਚਰਚਾ ਚੱਲ ਪਈ ਉਹ ਕਹਿੰਦੇ ਰਾਜਾ ਜੀ ਇਹ ਤੁਹਾਨੂੰ ਵੀ ਇਦਾਂ ਕਹਿਣ ਲੱਪਿਆ ਕਹਿੰਦਾ ਸਿਆਣਾ ਤੇ ਬੜਾ ਤੇ ਗੱਲ ਕੀ ਹੈ ਉਹ ਕਹਿੰਦੇ ਜੀ ਗੱਲ ਕੀ ਹੋਈ ਕਹਿੰਦਾ ਜਿਹੜਾ ਰਾਜਾ ਨਾ ਉਹਨੂੰ ਕੋ ਪਤਾ ਕਰ ਆਪਣੀ ਮਾਂ ਕੋਲ ਉਹਨੇ ਪੁੱਛਿਆ ਆਪਣੀ ਮਾਂ ਨੂੰ ਵੀ ਮੈਂ ਤੁਹਾਡਾ ਪੁੱਤਰ ਨਹੀਂ ਉਹ ਕਹਿੰਦੀ ਅਸੀਂ ਦੱਸਿਆ ਨਹੀਂ ਕਿਉਂਕਿ ਸਾਡੇ ਬੱਚਾ ਮਰ ਗਿਆ ਸੀ ਅਸੀਂ ਹਲਵਾਈਆਂ ਕੋਲੋਂ ਲਿਆ ਤੇ ਤੈਨੂੰ ਫਿਰ ਅੱਜ ਤੱਕ ਮਿਲ ਗਿਆ ਕਿਤੇ ਕੱਲ ਤੇ ਖਰਾਬ ਹੋ ਗਈ ਕਹਿੰਦੇ ਲਿਆਓ ਬਈ ਇਹਨੂੰ ਲਿਆਓ ਇਹਨੂੰ ਮਠਾਈਆਂ ਵੰਡੋ ਉਹ ਕਹਿੰਦੇ ਜੀ ਤੈਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਵੀ ਨਸਲੀ ਨਹੀਂ ਘਰਵਾਲੀ ਵੀ ਨਸਲੀ ਰਾਣੀ ਵੀ ਨਸਲੀ ਨਹੀਂ ਤੇ ਮੇਰਾ ਕੋੜਾ ਵੀ ਨਸਲੀ ਨਹੀਂ ਕਹਿੰਦਾ ਜੀ ਜਿਹੜੇ ਰਾਜੇ ਹੁੰਦੇ ਨਾ ਉਹ ਮਠਾਈਆਂ ਨਹੀਂ ਵੰਡਦੇ ਉਹ ਤਾਂ ਹੀਰੇ ਜਵਾਹਰਾਤ ਵੰਡਦੇ ਆ ਤੇ ਜੇ ਤੂੰ ਰਾਜਾ ਨਸਲੀ ਹੁੰਦਾ ਨਾ ਮੈਨੂੰ ਹੀਰੇ ਜਵਾਹਰਾ ਦਿੰਦਾ ਤੂੰ ਤਾਂ ਮੈਨੂੰ ਮਠਾਈਆਂ ਲੱਡੂ ਵੰਡੀ ਜਾਂਦਾ ਸੋ ਨਸਲੀ ਤੇ ਅਸਲੀ ਦਾ ਫਰਕ ਹੈ ਬਾਦਸ਼ਾਹ ਮੈਂ ਇਹ ਗੱਲ ਕਹਿ ਸਕਦੀ ਹਾਂ ਹਲਕਾ ਪ੍ਰਾਥ ਦੇ ਲੋਕ ਨਸਲੀ ਇਕੱਲੀ ਹੈ ਇਹ ਨਕਲੀ ਦਾ ਅਸਲੀ ਨਹੀਂ ਇਹ ਨਸਲੀ ਹੈ ਪੱਕੇ ਲੋਹੇ ਵਰਗੇ ਪਟਾ ਮਾਰ ਕੇ ਤੋੜੋਗੇ ਤੈਮੀਂ ਟੋੜ ਸਕਦੇ ਕਿ ਕਿ ਇੰਨਾ ਅਕਾਲੀ ਦਾ ਇਹਨਾਂ ਦੇ ਮਨਾਂ 'ਚ ਵਸਿਆ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਵਿਚਾਰਤਾ ਹੈ ਅਕਾਲੀ ਇੱਕ ਕੁਰਬਾਨੀ ਹੈ ਅਕਾਲੀ ਇੱਕ ਬਹੁਤ ਵੱਡਾ ਸਿਧਾਂਤ ਹੈ ਇਸ ਮੈਂ ਹੁਣ ਮੈਂ ਸਮਝ ਨਹੀਂ ਬਹੁਤਾ ਲੈਣਾ ਕਿਉਂਕਿ ਤੁਸੀਂ ਪਿਛਲੀ ਵਾਰੀ ਬਾਤ ਸੌ ਕਹਿੰਦੇ ਕਿ ਹਾਲ ਬਣ ਗਿਆ ਬੜਾ ਵਧੀਆ ਹੋਇਆ ਸਤਪਾਲਤਾ ਨੂੰ ਧੰਨਵਾਦ ਕਰਦੀ ਹਾਂ ਹਨ ਕੋ ਦਰਸਾਉਂਦੀ ਰੈਨੋ ਵਿਸ਼ਨ ਚੱਬੀ ਹੋ ਰਹੀ ਏ ਇਹ ਕਹਿੰਦੇ ਸੀ ਉਦੋਂ ਕਰਾ ਕੇ ਬੱਸ ਸੱਚ ਜਾਣਿਓ ਇਸ ਘਰ ਚ ਤੁਹਾਡੇ ਤੋਂ ਬਿਨਾਂ ਕੋਈ ਵੜਿਆ ਨਹੀਂ ਕਿ ਜੇ ਅੱਜ ਵੀ ਨਸਲ ਦਾ ਪਤਾ ਕਰਨਾ ਜੇ ਅੱਜ ਵੀ ਨਸਲ ਦਾ ਪਤਾ ਕਰਨਾ ਤਾਂ ਵੀ ਦੇਖ ਲੇ ਇਸ ਘਰ ਚ ਜਦੋਂ ਪਿਛਲੀ ਬਰਸੀ ਸੀ ਕਈਆਂ ਨੇ ਜੋਰ ਲਾਇਆ ਆ ਮੈਂ ਛਾ ਨੂੰ ਬੁਲਾ ਲਓ ਮੈਂ ਕਿਹਾ ਬੇਗੋ ਬਾਬਾ ਪ੍ਰੇਮ ਸਿੰਘ ਦੇ ਸਥਾਨ ਤੇ ਕਈਆਂ ਨੇ ਕਿ ਮੱਖ ਮੰਤਰੀ ਬੁਲਾ ਲਓ ਬੇਗੋਵਾਰ ਸਤਬਾ ਪ੍ਰਿੰਸ ਦੇ ਸਥਾਨ ਤੇ ਇੱਥੇ ਜੇ ਕੋਈ ਆਇਆ ਸੀ ਜਾਂ ਪ੍ਰਤਾਪ ਸਿੰਘ ਕੈਰੋ ਆਇਆ ਸੀ ਜਿਹਨੇ ਤੁਸੀਂ ਬੰਨ ਬਣਾਇਆ ਸੀ ਤੁਸੀਂ ਬੰਨ ਸਰਦਾਰ ਪ੍ਰਤਾਪ ਸਿੰਘ ਕੈਰੋ ਆਇਆ ਸੀ ਜਿਹਨੇ ਤੁਸੀਂ ਬੰਨ ਬਣਾਇਆ ਸੀ ਬਾਬਾ ਹਰਨਾਮ ਸਿੰਘ ਜੀ ਦੇ ਕਹਿਨ ਦਿੱਤੇ ਜਦੋਂ ਰੰਬੀਦੀ ਸਕੂਲ ਦੇ ਵਿੱਚ ਆਏ ਨਾ ਤੇ ਬਾਬਾ ਹਰਨਾਮ ਸਿੰਘ ਦੀ 30 ਵੋਟਾਂ ਤੇ ਹਰ ਗਏ ਕਹਿੰਦੇ ਤੂੰ ਮੈਨੂੰ ਦੱਸਿਆ ਕੋਈ ਨਹੀਂ ਕੈਰੋ ਸਾਹਿਬ ਕਹਿੰਦੇ ਜੋ ਰਿਜ਼ਲਟ ਨਿਕਲ ਲੱਗਾ ਕਹਿੰਦੇ ਕੀ ਕਰਦੇ ਫੇਰ ਤੁਸੀਂ ਕਹਿੰਦੇ ਲਾ ਜਿੱਤਿਆ ਐਲਾਨ ਕਰ ਦਣਾ ਸੀ ਕਹਿੰਦਾ ਜੱਟ ਤੇ ਸੁਹਾਗੇ ਤੇ ਨਹੀਂ ਮਾਨ ਮੈਂ ਤਾਂ ਚੀਫ ਮਿਨਿਸਟਰ ਦੀ ਕੁਰਸੀ ਤੇ ਬੈਠਾ ਹੋਇਆ ਹਾਂ ਉਸਦਾ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਅੱਜ ਸਾਡੇ ਕੋਲ ਆਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ 35 ਸਾਲ ਲਗਾਤਾਰ ਇਸ ਸਥਾਨ ਤੇ ਆਏ ਉਤ ਬਾਦ ਪ੍ਰਧਾਨਜੀਤ ਤੁਸੀਂ ਜਾਨੀ ਇਸ ਕੱਟ ਕੋਈ ਬਰ ਨਹੀਂ ਸਕਦਾ ਕਈ ਵਾਰੀ ਮੈਂ ਕਹਿੰਨੀ ਹੁੰਦੀ ਸੀ ਬਾਦਲ ਸਾਹਿਬ ਨੂੰ ਬੱਸ ਸਰ ਮੈਂ ਤੇ ਕਦੀ ਮੰਤਰੀ ਵੀ ਨਹੀਂ ਬੁਲਾਏ ਮੈਂ ਲੀਡਰ ਹੀ ਨਹੀਂ ਬੁਲਾਏ ਮੈਨੂੰ ਕਹਿੰਦੇ ਬੀਬੀ ਜੀ ਆਪਾਂ ਕੀ ਕਰਨੇ ਤੁਸੀਂ ਵੀ ਤੁਸੀਂ ਤੇ ਮੈਂ ਹੀ ਬਹੁਤ ਹੈ ਕਿਉਂਕਿ ਇੱਕ ਪ੍ਰਧਾਨ ਸ਼੍ਰੋਮਣੀ ਕਮੇਟੀ ਇੱਕ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਸ ਠੀਕ ਹੈ ਕੰਮ ਖਤਮ ਹੋ ਗਿਆ ਇੱਥੇ ਅਕਾਲੀ ਦਲ ਦਾ ਹੀ ਚੰਡਾ ਲੱਗੇਗਾ ਚੰਡਾ ਝੂਲੇਗਾ ਔਰ ਅੱਜ ਵੀ ਮੇਰੀ ਅੱਜ ਵੀ ਮੇਰੀ ਕੋਠੀ ਦੇ ਪਰਲੇ ਪਾਸੇ ਤੱਕੜੀ ਦਾ ਲੱਗਾ ਹੋਇਆ ਨਾ ਲੋਕੀ ਕਹਿੰਦੇ ਬੀਬੀ ਤੂੰ ਤੇ ਉਹਨਾਂ ਪਾਰ ਪਿੱਛੇ ਵੀ ਤੱਕੜੀ ਅਜੇ ਵੀ ਝੁੱਲੀ ਜਾਂਦੀ ਇਹ ਝੁੱਲੀ ਜਾਉਂ ਐਰੇ ਕੋਠਾ ਵੇਖ ਲਓ ਪਰਿਆ ਪਿਆ ਤੱਕੜੀ ਨਾਲ ਐ ਡੱਡੇ ਵੱਡੇ ਬੰਡਲ ਪਏ ਸਭ ਮੇਰੀ ਬੇਨਤੀ ਹੱਥ ਛੱਡ ਕੇ ਮੇਰੇ ਵੀਰੋ ਮੈਂ ਤੁਹਾਡੇ ਕੋਲ ਮਾਫੀ ਆ ਤੁਹਾਡੀਆਂ ਭਾਵਨਾਵਾਂ ਬੜੀਆਂ ਔਖੀਆਂ ਹੋਣਗੀਆਂ ਬਹੁਤ ਹੀ ਤੜਫੇ ਬਹੁਤ ਤੁਸੀਂ ਪਰੇਸ਼ਾਨ ਹੋਏ ਅੱਜ ਤੁਸੀਂ ਸਕੂਨ ਮਹਿਸੂਸ ਕਰਦੇ ਹੋ ਕਿਰਪਾ ਕਰਿਓ ਔਰ ਲਾਜ ਰੱਖਿਓ ਲਾਜ ਰੱਖਿਓ ਸ਼੍ਰੋਮਣੀ ਅਕਾਲੀ ਦਲ ਨਹੀਂ ਮਾਨਾ ਹੋਵੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਾ ਹੋਵੇ ਅੱਜ ਤੋਂ ਲੱਕ ਨਾਲ ਕਬਰ ਕੱッセ ਕਰ ਲੋ ਤੁਰ ਪੋਥਾਂ-ਥਾਂ ਦੇ ਉੱਤੇ ਸਾਰੀਆਂ ਭਿਆਣਾ ਦਸਤਕਾਰ ਜੀ ਆਇਆਂ ਨੂੰ ਸਾਰੀਆਂ ਔਰ ਨਾਲੋ ਮੈਂ ਦੇਖਣ ਦੀ ਮੈਂ ਕਿਹਦਾ ਕਹਦਾ ਨਾਲ ਲਵਾ ਬਹੁਤ ਵੱਡੇ ਤੁਸੀਂ ਸਤਕਾਰ ਦੇ ਨਾਲ ਤੁਸੀਂ ਆਏ ਹੋ ਬਾਦਲ ਸਾਹਿਬ ਤੁਹਾਡਾ ਧੰਨਵਾਦ